ਹਾਂਜੀ ਦੋਸਤੋ, ਤੁਸੀਂ ਦੇਖ ਸਕਦੇ ਹੋ ਆਪਣੀ ਇਹ ਮੱਕੀ ਜਿਹੜੀ ਆਪਾਂ ਪਹਿਲਾਂ ਸਟਾਰਟਿੰਗ ਦੇ ਵਿੱਚ ਵੀਡੀਓਸ ਪਾਉਂਦੇ ਹੁੰਦੇ ਸੀ, ਉਹਦੇ ਵਿੱਚ 7750 ਦੀ ਵੈਰਾਈਟੀ ਹੈ ਇਹ ਸਿੰਜੈਂਟਾ ਦੀ। ਔਰ ਅੱਜ ਇਹ ਜਿਹੜੀ ਆਪਣੀ ਮੱਕੀ ਆ 75 ਤੋਂ 78 ਦਿਨਾਂ ਦੇ ਵਿੱਚ ਵਿੱਚ ਹੋ ਗਈ ਆ। 76 77 ਦਿਨਾਂ ਦੀ ਮੱਕੀ ਆ ਇਹ। ਔਰ ਹਜੇ ਤੁਸੀਂ ਦੇਖ ਸਕਦੇ ਹੋ ਜਿਹੜੀ ਇਹ ਮੱਕੀ ਆ, ਇਹਦੇ 'ਚ ਤੁਸੀਂ ਜਿਹੜੀ ਆਪਾਂ ਗੱਲ ਕਰਦੇ ਹਾਂ ਵੀ ਸਾਈਲੇਜ ਦੀ, ਆਪਾਂ ਕਿੱਦਾਂ ਦਾ ਸਾਈਲੇਜ ਜਿਹੜਾ ਹੈਗਾ, ਕਿਸ ਸਟੇਜ 'ਤੇ ਆਪਾਂ ਮੱਕੀ ਦਾ ਅਚਾਰ ਜਿਹੜਾ ਪਾਉਣਾ ਗਾ। ਇਹ ਦੇਖੋ ਤੁਸੀਂ, ਇਹਦੇ ਵਿੱਚੋਂ ਹਲਕਾ ਫੁਲਕਾ ਹਜੇ ਵੀ ਦੁੱਧ ਆ ਜਿਹੜਾ ਹੈਗਾ ਉਹ ਆ ਰਿਹਾ ਗਾ। ਜਿਹੜੀ ਸਹੀ ਸਟੇਜ 'ਤੇ ਆਪਾਂ ਅਚਾਰ ਪਾਉਣਾ ਗਾ, ਉਹ ਇਹ ਮੱਕੀ ਦਾ ਘੱਟੋ ਘੱਟ ਹਜੇ ਇੱਕ ਹਫ਼ਤੇ ਦਾ ਟਾਈਮ ਹੋਰ ਲਊਗੀ। ਵੈਸੇ ਤਾਂ ਇਹਦੇ ਵਿੱਚੋਂ ਲਗਭਗ ਜਿਹੜਾ ਜਿਹਨੂੰ ਆਪਾਂ ਦੁੱਧ ਨਿਕਲਦਾ ਕਹਿ ਦਿੰਦੇ ਹਾਂ ਵਿੱਚੋਂ ਹਲਕਾ, ਜਦੋਂ ਇਹ ਪਾਊਡਰ ਫਾਰਮ ਦੇ ਵਿੱਚ ਆ ਗਈ, ਉਦੋਂ ਆਪਾਂ ਇਹਦਾ ਅਚਾਰ ਪਾਉਣਾ ਗਾ। ਹੁਣ ਹਜੇ ਇਹਦੇ ਵਿੱਚੋਂ ਦੁੱਧ ਆ ਹਲਕਾ ਨਿਕਲ ਰਿਹਾ ਗਾ। ਇਹ 70% ਦੇ ਕਰੀਬ ਜਿਹੜੀ ਹੈਗੀ ਆ ਇਹ ਆਪਣੀ ਮੱਕੀ, ਇਹ ਪੱਕੀ ਹੋਈ ਆ ਹੁਣ, ਔਰ 30% ਹਜੇ ਇਹ ਕੱਚੀ ਆ, ਜਿਹੜੀ ਕਿ ਇੱਕ ਹਫ਼ਤੇ ਦੇ ਵਿੱਚ ਬਿਲਕੁਲ ਤਿਆਰ ਹੋ ਜੂ। ਤੁਸੀਂ ਹਾਈਟ ਦੇਖ ਸਕਦੇ ਹੋ ਮੱਕੀ ਦੀ, ਇਹ ਆਪਣੀ ਮੱਕੀ ਆ, ਇਹਦੀ ਹਾਈਟ ਦੇਖੋ ਔਰ ਛੱਲੀਆਂ ਦੇਖੋ ਤੁਸੀਂ। ਇਹ 7750 ਦੀ ਵੈਰਾਈਟੀ ਆ। ਆਪਾਂ ਪਿਛਲੇ 3-4 ਸਾਲ ਤੋਂ ਇਹੀ ਵੈਰਾਈਟੀ ਲਾ ਰਹੇ ਹਾਂ ਔਰ ਸ਼ਾਰਟ ਟਰਮ ਆ ਇਹ, ਦੂਜੀ ਹੋਰ ਮੱਕੀਆਂ ਨਾਲੋਂ ਟਾਈਮ ਵੀ ਘੱਟ ਲੈਂਦੀ ਆ ਔਰ ਝਾੜ ਵੀ ਕਾਫੀ ਵਧੀਆ ਦੇ ਦਿੰਦੀ ਆ। ਤੁਸੀਂ ਦੇਖ ਸਕਦੇ ਹੋ ਇਹ ਮੱਕੀ ਆਪਣੀ। ਇਹ ਲਗਭਗ ਹੁਣ 78 ਦਿਨਾਂ ਦੀ ਹੋ ਗਈ। ਛੱਲੀਆਂ ਦੇਖ ਲਓ ਤੁਸੀਂ। ਔਰ ਸਹੀ ਸਟੇਜ ਜਿਹੜੀ ਆਪਾਂ ਕਹਿਣਾ ਚਾਹੁੰਦੇ ਹਾਂ, ਜਦੋਂ ਇਹਦੇ ਵਿੱਚ ਦੁੱਧ ਆ ਖਤਮ ਹੋ ਜੇ ਔਰ ਜੋ ਵਿਚਲੀ ਜੋ ਵਾਈਟ ਲਾਈਨ ਆ, ਉਹ ਹਾਫ ਮਿਲਕ ਲਾਈਨ ਹੋ ਜੇ। ਹਜੇ ਇਹਦੀ ਹੋਈ ਨਹੀਂ, ਇੱਕ ਹਫ਼ਤੇ ਦੇ ਕਰੀਬ ਇਹ ਜਿਹੜੀ ਮੱਕੀ ਆਪਣੀ ਤਿਆਰ ਹੋਊਗੀ। ਔਰ ਸਾਰਿਆਂ ਨੂੰ ਮੈਂ ਇਹੀ ਸੁਜੈਸਟ ਕਰਦਾ ਵੀ ਜਿਹੜਾ ਸਾਈਲੇਜ ਆ, ਅੱਜ ਕੱਲ੍ਹ ਦੇਖ ਰਹੇ ਆ ਲੋਕ ਇੱਕ ਦੂਜੇ ਦੀ ਰੀਸ ਨਾਲ ਜਿਹੜਾ ਅਚਾਰ ਜਲਦੀ ਪਾਈ ਜਾਂਦੇ ਆ ਔਰ ਬਾਅਦ ਦੇ ਵਿੱਚ ਉਹ ਬਦਨਾਮ ਕਰਦੇ ਆ ਅਚਾਰ ਨੂੰ ਵੀ ਅਚਾਰ ਮਾੜਾ, ਪਸ਼ੂ ਖਰਾਬ ਹੋ ਗਏ। ਅਚਾਰ ਨਹੀਂ ਮਾੜਾ, ਉਹਨੂੰ ਪਾਉਣ ਦਾ ਤਰੀਕਾ ਔਰ ਸਹੀ ਸਟੇਜ ਉਹ ਨਹੀਂ ਪਤਾ ਲੋਕਾਂ ਨੂੰ। ਇੱਕ ਦੂਜੇ ਦੇ ਪਿੱਛੇ ਲੱਗ ਕੇ ਜਾਂ ਮੀਂਹ ਤੋਂ ਡਰਦੇ ਵੀ ਬਾਰਿਸ਼ ਆ ਜੂਗੀ, ਇੱਦਾਂ ਹੋ ਜੂ, ਆਪਣਾ ਅਚਾਰ ਖਰਾਬ ਹੋ ਜੂਗਾ। ਇਹ ਨਹੀਂ ਸੋਚਦੇ ਵੀ ਅਚਾਰ ਖਰਾਬ ਹੋ ਜੂਗਾ, ਵੀ ਜਲਦੀ ਜੀਰੀ ਲਾ ਕੇ ਖੁੰਡਾਂ 'ਤੇ ਬਹਿ ਜਾਈਏ, ਬਸ ਗੱਲਾਂ ਮਾਰੀਏ। ਇਹ ਲੋਕਾਂ ਦਾ ਸਿਸਟਮ ਬਣਿਆ ਹੋਇਆ। ਔਰ ਬਾਅਦ ਦੇ ਵਿੱਚ ਭੰਡੀ ਜਾਣਗੇ ਕੁਛ ਸਿਆਣੇ ਬਣ ਕੇ ਜ਼ਿਆਦਾ, ਅਚਾਰ ਮਾੜਾ ਜੀ, ਅਚਾਰ ਐਂ ਹੋ ਗਿਆ, ਐਂ ਹੋ ਗਿਆ। 65-70 ਦਿਨਾਂ ਦਾ ਅਚਾਰ ਪਾ ਕੇ ਪਰਾਂ ਕਰਦੇ ਆ ਔਰ ਬਹਿ ਜਾਂਦੇ ਆ ਖੁੰਡਾਂ ਦੇ ਉੱਪਰ ਗੱਲਾਂ ਮਾਰਨ ਨੂੰ। ਜਿਹੜੀ ਸਹੀ ਸਟੇਜ ਹੈ, ਉਹ ਪ੍ਰੋਪਰ ਹਾਫ ਮਿਲਕ ਲਾਈਨ ਜਦੋਂ ਹੋ ਜੇ। ਹਜੇ ਆਪਣੀ ਮੱਕੀ ਜਿਹੜੀ ਇੱਕ ਹਫ਼ਤੇ ਦੇ ਕਰੀਬ ਕੱਚੀ ਹੈ ਇਹ।
ਆਪਾਂ ਇਹਨੂੰ 90 ਦਿਨ ਦੇ ਕਰੀਬ ਜਿਹੜਾ ਇਹਦਾ ਸਾਈਲੇਜ ਪਾਵਾਂਗੇ ਔਰ ਵਧੀਆ ਸਾਈਲੇਜ ਹੋਊਗਾ ਔਰ ਗਾਮਾ ਪ੍ਰੋਪਰ ਇਹਦੇ ਵਿੱਚ ਸਟਾਰਚ ਹੋਊ, ਡਰਾਈ ਮੈਟਰ ਹੋਊਗਾ। ਤਾਂ ਉਸ ਹਿਸਾਬ ਨਾਲ ਸਾਰਿਆਂ ਨੂੰ ਇਸ ਤਰ੍ਹਾਂ ਦੀ ਜਿਹੜਾ ਸਾਈਲੇਜ ਪਾਉਣਾ ਚਾਹੀਦਾ। ਇਹਦੇ ਵਿੱਚ ਜਲਦੀ ਨਹੀਂ ਕਰਨੀ ਚਾਹੀਦੀ, ਕਿਉਂਕਿ ਆਪਣੀ ਵਧੀਆ ਜਾਨਵਰ ਆਪਾਂ ਰੱਖਦੇ ਹਾਂ, ਪਾਲਦੇ ਹਾਂ, ਤਾਂ ਉਸਦੇ ਲਈ ਆਪਾਂ ਨੂੰ ਕੀ ਕਰਨਾ ਚਾਹੀਦਾ, ਜਿਹੜਾ ਇਹਦੀ ਸਟੇਜ ਹੈ, ਪ੍ਰੋਪਰ ਸਟੇਜ, ਪ੍ਰੋਪਰ ਕੰਪੈਕਸ਼ਨ ਟੋਏ ਦੇ ਵਿੱਚ, ਔਰ ਉਹਨੂੰ ਉਸ ਤੋਂ ਬਾਅਦ ਚੰਗੀ ਤਰ੍ਹਾਂ ਕਵਰ ਕਰਨਾ ਚਾਹੀਦਾ ਗਾ। ਧੰਨਵਾਦ ਜੀ।